ਲੋਕਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਿਆਰੀ ਵਿੱਢ ਦਿੱਤੀ ਗਈ ਹੈ, ਜਿਸ ਦੇ ਤਹਿਤ ਗੜ੍ਹਸ਼ੰਕਰ ਵਿਖੇ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ, ਸਾਬਕਾ ਵਿਧਾਇਕ ਅਤੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਥੇਬੰਦਕ ਢਾਂਚੇ ਦਾ ਵਿਸਥਾਰ ਕੀਤਾ ਗਿਆ। ਇਸ ਮੌਕੇ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕਦੇ ਹੋਏ ਕਿਹਾ ਕਿ ਵਿਧਾਨ ਸਭਾ ਚੋਣਾਂ ਵੇਲੇ ਕੀਤੇ ਵਾਅਦਿਆਂ ਤੋਂ ਸਰਕਾਰ ਕਿਨਾਰਾ ਕਰ ਰਹੀ ਹੈ। ਉਹਨਾਂ ਕਿਹਾ ਕਿ ਮੀਨਾਰੇ ਬੇਗਮਪੁਰਾ ਦੇ ਉਦਘਾਟਨ ਸਮੇਂ ਗੜ੍ਹਸ਼ੰਕਰ ਦੇ ਵਿਧਾਇਕ ਵੱਲੋਂ ਮੁੱਖ ਮੰਤਰੀ ਦੇ ਕੋਲ ਮੰਦਭਾਗਾ ਹੈ, ਜਿਸ ਦਾ ਖਮਿਆਜ਼ਾ ਇਲਾਕੇ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਸਰਕਾਰ ਦੇ ਨੁਮਾਇੰਦੇ ਦੀ ਸ਼ਹਿ ਨਾਲ ਗੜ੍ਹਸ਼ੰਕਰ ਇਲਾਕੇ ਦੇ ਵਿੱਚ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਈ ਗੁਣਾ ਵਾਧਾ ਹੋਇਆ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ।
ਉਹਨਾਂ 'ਚੋਂ ਅਸੀਂ ਕਿਸੇ ਨੂੰ ਚੇਂਜ ਨਹੀਂ ਕੀਤਾ, ਕਿਸੇ ਨੂੰ ਵੀ ਚੇਂਜ ਨਹੀਂ ਕੀਤਾ, ਚਾਹੇ ਕਿਸੇ ਨੇ ਥੋੜ੍ਹਾ ਕੰਮ ਕੀਤਾ, ਚਾਹੇ ਕਿਸੇ ਨੇ ਕੀਤਾ ਬਹੁਤਾ। ਉਹ ਸਾਰੇ ਸਾਰੇ ਉਹ ਉੱਦਾਂ ਹੀ ਅਨਾਉਂਸ ਕੀਤੇ ਆ। ਤੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਆਉਣੇ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨਗਰ ਪੰਚਾਇਤਾਂ ਦੇ ਸਾਰੇ ਇਲੈਕਸ਼ਨ ਇਕੱਠੇ ਹੋ ਜਾਣੇ ਆ। ਉਹਦੇ ਵਾਸਤੇ ਸਾਰਿਆਂ ਨੂੰ ਤਿਆਰੀ ਵੀ ਕਰਨੀ ਪੈਣੀ ਆ, ਜ਼ਰੂਰੀ ਆ। ਪਹਿਲ ਦੇ ਕੇ ਫਿਰ ਪਾਰਟੀ ਨੂੰ ਪਹਿਲ ਦਿਓ, ਥੋੜ੍ਹਾ ਸਮਾਂ ਪਾਰਟੀ ਵਾਸਤੇ ਵੀ ਆਪਾਂ ਕੱਢੀਏ ਤਾਂ ਹੀ ਗੱਲ ਬਣਦੀ। ਤੁਸੀਂ ਸਰਕਾਰ ਜਾਣ ਤੋਂ ਬਾਅਦ ਸੱਤ ਸਾਲ ਹੋ ਗਏ, ਸਰਕਲ ਪ੍ਰਧਾਨ ਬਣੇ ਆ ਜਾਂ ਬੂਟਾ ਸਿੰਘ ਜਾਂ ਹਰਜੀਤ ਹੋਣੀ ਚੇਅਰਮੈਨ ਸਾਹਿਬ ਆਏ ਆ ਆਪਣੇ ਤੇ ਜੋਗਾ ਸਿੰਘ ਹੋਣੀ ਸਾਰੇ ਬੈਠੇ ਸੀਨੀਅਰ, ਇਹਨਾਂ ਦੀ ਜ਼ਿੰਮੇਵਾਰੀ ਬਣਦੀ, ਇਹਨਾਂ ਦੀ ਵੀ ਨਾਲ ਬਣਦੀ, ਪਰ ਜਿਹੜੇ ਸਰਕਲ ਪ੍ਰਧਾਨ ਉਹਨਾਂ ਦੀ ਵੱਧ ਬਣਦੀ ਆ। ਮੀਟਿੰਗਾਂ ਨਾ ਪਿੰਡਾਂ ਦੇ ਵਿੱਚ ਥੋੜ੍ਹੀਆਂ ਸ਼ੁਰੂ ਕਰਾ ਲਓ। ਹੁਣ ਜਿਹੜੇ ਬਣੇ ਆ ਇਹਨਾਂ ਨੂੰ ਵੀ ਹਾਲਾਤ ਦੇਖ ਲਿਆ, ਇਹਨਾਂ ਦਾ ਹਾਲਾਤ ਦੇਖ ਲਿਆ। ਦੇਖੋ ਡਿਵੈਲਪਮੈਂਟਾਂ ਬਹੁਤ ਕਰਾਈਆਂ, ਤੁਹਾਨੂੰ ਸਾਰਾ ਪਤਾ ਜੀ। ਅੱਜ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਬਣੇ ਆ ਸੱਤ ਸੱਤ ਨੌਕਰੀ ਦੇ ਵੀ ਦੇਵਾਂਗੇ। ਦੇਖੋ ਝੂਠ ਬੋਲਿਆ ਤੇ ਤੱਕ ਤੇ ਉਧਰੋਂ ਆ ਤੁਹਾਡੇ ਦੇਖੀ ਮੰਡੀ ਕਿਸਾਨਾਂ ਦੀ ਸਹੂਲਤ ਵਾਸਤੇ ਬਣਾ ਕੇ ਦਿੱਤੀਆਂ। ਗੜ੍ਹਸ਼ੰਕਰ ਪਹਿਲਾਂ ਹੀ ਸੀ, ਪਿੰਡਾਂ 'ਚ ਫੋਕਲ ਪੁਆਇੰਟ।
ਆਲੇ ਦੁਆਲੇ ਕੋਈ ਲੱਭਦਾ ਨਹੀਂ।
ਦੇਖੋ ਲੋਕਸਭਾ ਦੀ ਜਿਹੜੀ ਚੋਣ ਆ ਉਹ ਆ ਰਹੀ ਆ, ਉਹਦੇ ਵਾਸਤੇ ਹਰ ਪਾਰਟੀ ਦੌੜ ਭੱਜ ਕਰਦੀ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਵੀ ਗਰਾਊਂਡ ਲੈਵਲ 'ਤੇ ਪੂਰੀ ਮਿਹਨਤ ਕਰ ਰਿਹਾ, ਸਾਡੇ ਵਰਕਰ ਪੂਰੀ ਮਿਹਨਤ ਕਰ ਰਹੇ, ਲੀਡਰ ਪੂਰੀ ਮਿਹਨਤ ਕਰ ਰਹੇ ਆ ਕਿ ਪਾਰਟੀ ਜਿਹੜਾ ਵੀ ਸਾਨੂੰ ਕੈਂਡੀਡੇਟ ਦੇਊਗੀ ਉਹਨੂੰ ਜਿਤਾ ਕੇ ਭੇਜਾਂਗੇ।
ਤੇ ਢੀਂਡਸਾ ਦਾ ਅਕਾਲੀ ਦਲ ਦੇ
ਜਿਸ ਵੇਲੇ ਇੱਕ ਪਰਿਵਾਰ ਦਾ ਮੈਂਬਰ ਕੋਈ ਜਾਂਦਾ ਉਹਦਾ ਸੈਟਬੈਕ ਤਾਂ ਲੱਗਦੀ ਆ। ਜਦੋਂ ਪਰਿਵਾਰ ਇੱਕ ਇੱਕ ਮੱਤ ਹੋ ਜਾਂਦਾ, ਇਕੱਠਾ ਹੋ ਜਾਂਦਾ, ਉਸ ਵੇਲੇ ਮਜ਼ਬੂਤੀ ਤਾਂ ਮਿਲਦੀ ਆ। ਅਕਾਲੀ ਦਲ ਨੂੰ ਉਹਨਾਂ ਦੇ ਆਉਣ ਦੇ ਤਾਂ ਬਹੁਤ ਵੱਡੀ ਮਜ਼ਬੂਤੀ ਮਿਲੀ ਆ। ਦਾ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਹੁੰਦੇ ਨਾ, ਉਹ ਪੂਰੇ ਕਰਨੇ ਹੁੰਦੇ ਆ। ਇਹਨਾਂ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਉਦੋਂ ਤੋਂ ਪਹਿਲੇ ਭੱਜ ਗਏ ਉਹ ਆ, ਤੇ ਇਹਨਾਂ ਕੋਲ ਦੇਣ ਨੂੰ ਕੀ ਆ? ਜੇ ਮੁੱਖ ਮੰਤਰੀ ਆਇਆ, ਇਹਦਾ ਫਰਜ਼ ਬਣਦਾ ਸੀ ਕਿ ਗੜ੍ਹਸ਼ੰਕਰ ਹਲਕੇ ਵਾਸਤੇ, ਡਿਵੈਲਪਮੈਂਟ ਵਾਸਤੇ ਕੋਈ ਨਵੇਂ ਪ੍ਰੋਜੈਕਟ ਲਿਆਉਂਦਾ, ਕੋਈ ਸੜਕਾਂ ਆਪਣੀਆਂ ਅਠਾਰਾਂ ਅਠਾਰਾਂ ਫੁੱਟੀਆਂ ਬਣਾਉਂਦੇ। ਜਿਹੜਾ ਸਾਡਾ ਬਲਾਚੌਰ, ਗੜ੍ਹਸ਼ੰਕਰ, ਹੁਸ਼ਿਆਰਪੁਰ ਤੋਂ ਲੈ ਕੇ ਦਸੂਹੇ ਤੱਕ ਦਾ ਨੈਸ਼ਨਲ ਹਾਈਵੇ ਆ, ਉਹਦੀ ਮੰਗ ਕਰਦਾ। ਨਹੀਂ ਤਾਂ ਅਸੀਂ ਬਾਕੀ ਪੰਜਾਬ ਦੇ ਵਿੱਚ ਜਾਂਦੇ ਹਾਂ, ਇੱਕ ਇੱਕ ਜ਼ਿਲ੍ਹੇ ਦੇ ਵਿੱਚ ਚਾਰ ਚਾਰ ਨੈਸ਼ਨਲ ਹਾਈਵੇ ਲੰਘ ਗਏ ਤੇ ਸਾਡਾ ਜਿਹੜਾ ਇਲਾਕਾ ਸਾਰਾ ਸੁੰਨਾ ਪਿਆ ਇਸ ਵੇਲੇ। ਕੋਈ ਵੀ ਨੈਸ਼ਨਲ ਹਾਈਵੇ, ਚਾਹੇ ਅਨੰਦਪੁਰ ਸਾਹਿਬ ਜਾਣ ਨੂੰ, ਉਹ ਉਹ ਵੀ ਅਧੂਰਾ ਪਿਆ, ਚਾਹੇ ਬਲਾਚੌਰ ਤੋਂ ਲੈ ਕੇ ਸਭ ਤੋਂ ਪਹਿਲਾਂ ਇਹ ਦਸੂਹੇ ਤੱਕ ਬਣਨਾ ਚਾਹੀਦਾ ਸੀ ਕਿ ਇਹ ਰੋਡ ਜਿਹੜਾ ਆ ਦਿੱਲੀ ਤੋਂ ਚੱਲਦੀ, ਰਾਜਧਾਨੀ ਤੋਂ ਟ੍ਰੈਫਿਕ ਚੱਲਦਾ, ਅੱਧਾ ਹਿਮਾਚਲ ਨੂੰ ਜਾਂਦਾ ਤੇ ਜੇ ਐਂਡ ਕੇ ਤੱਕ ਸਾਰੀ ਜਿਹੜੀ ਆ ਟ੍ਰੈਫਿਕ ਇਸ ਰੋਡ ਤੋਂ ਜਾਂਦੀ ਸੀ। ਇਹ ਸਭ ਤੋਂ ਪਹਿਲਾਂ ਚਾਰ ਮਾਰਗਾ ਬਣਨਾ ਚਾਹੀਦਾ, ਛੇ ਮਾਰਗਾ ਬਣਨਾ ਚਾਹੀਦਾ ਸੀ। ਉਹਦੇ ਬਾਅਦ ਮੰਗ ਨਹੀਂ ਕੀਤੀ ਤੇ ਲੋਕਾਂ ਦਾ ਇਹ ਕੀ ਸਵਾਰ ਸਕਦਾ? ਜਿਹੜੀਆਂ ਚੋਣਾਂ ਆ ਰਹੀਆਂ ਲੋਕ ਸਭਾ ਦੀਆਂ, ਇਹਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਸਬਕ ਤਾਂ ਸਿਖਾਲਣੇ ਆ ਕਿ ਜਿਹੜੇ ਝੂਠੇ ਵਾਅਦੇ ਕਰੀ ਜਾਂਦੇ ਨੇ, ਝੂਠੇ ਲਾਰੇ ਲਾਈ ਜਾਂਦੇ ਆ। ਮੁੱਖ ਮੰਤਰੀ ਦੇ ਮੂੰਹ 'ਚੋਂ ਇੱਕ ਇੱਕ ਸ਼ਬਦ ਨਿਕਲਿਆ ਆ, ਉਹ ਕਾਨੂੰਨ ਬਣ ਜਾਂਦਾ ਹੁੰਦਾ, ਤੇ ਇਹ ਤਾਂ ਰੋਜ਼ ਝੂਠ ਬੋਲਦੇ ਆ, ਇਹਨਾਂ ਤੇ ਕੌਣ ਯਕੀਨ ਕਰੂਗਾ? ਜਿਹਨੇ ਵਿਧਾਨ ਸਭਾ 'ਚ ਕੀਤਾ, ਉਹ ਉੱਥੇ ਨੁਮਾਇੰਦੇ ਚੁਣ ਹੋ ਕੇ ਜਾਂਦੇ ਆ, ਉਹ ਤਕਰੀਬਨ ਲਗਭਗ ਸਾਡੇ ਪੰਜਾਬ ਤੋਂ ਜਿੰਨੇ ਵਿਧਾਇਕ ਚੁਣ ਕੇ ਗਏ ਆ, ਉਹਨਾਂ ਦੀ ਇਹ ਨਿਰਾਦਰੀ ਕੀਤੀ ਆ, ਉਹਦੀ ਅਸੀਂ ਨਿੰਦਿਆ ਵੀ ਕਰਦੇ ਆ। ਤੇ ਛਿਹੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਇਹੋ ਜਿਹੇ ਸ਼ਬਦ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਨਹੀਂ ਬੋਲੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਹਮੇਸ਼ਾ ਹਮੇਸ਼ਾ ਤਹੱਮਲ ਤੋਂ, ਸ਼ਰਾਫਤ ਤੋਂ ਕੰਮ ਲਿਆ ਤੇ ਹਰ ਇੱਕ ਦੀ ਗੱਲ ਸੁਣੀ ਆ। ਇਹ ਵੀ ਕਿਹਾ ਕਿ ਵਿਰੋਧੀ ਪਾਰਟੀ ਨੂੰ ਵੀ ਇਹ ਕਿਹਾ ਕਿ ਜੇ ਤੁਹਾਡਾ ਕੰਮ ਨਹੀਂ ਹੁੰਦਾ ਦੱਸੋ, ਉਹ ਵੀ ਤੁਹਾਡਾ ਕਰੀਏ, ਤੁਹਾਡੇ ਘਰ ਆ ਕੇ ਮੈਂ ਕੰਮ ਕਰੂੰਗਾ, ਹੁਕਮ ਕਰੋ ਤੁਸੀਂ। ਪਰ ਇਹਦੀ ਬੋਲਬਾਣੀ ਦੇਖ ਲਓ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇਖ ਲਓ। ਇਸ ਕਰਕੇ ਪੰਜਾਬ ਦੇ ਲੋਕ ਇਹਦੀ ਘੋਰ ਪੁਰਜ਼ੋਰ ਨਿੰਦਿਆ ਵੀ ਕਰਦੇ ਆ ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਸਬਕ ਵੀ ਜ਼ਰੂਰ ਸਿਖਾ ਲੈਣਗੇ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।